ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਲਾਭ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿੱਚ ਉਹਨਾਂ ਦੇ ਕੋਰਟ ਕੇਸ ਕਰਕੇ ਦਿਵਾਉਣ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਲਈ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਫਰਮ ਬਣਾਈ ਹੋਈ ਹੈ। ਸਥਾਨਕ ਸਰਕਾਰ, ਨਗਰ ਪੰਚਾਇਤ, Municipal Council, Municipal Corporation, Improvement Trust ਵਿੱਚ ਕੰਮ ਕਰਨ ਵਾਲੇ ਕਰਮਚਾਰੀ ਜੋ ਅਠਾਈ ਤਿੰਨ ਅਠਾਰਾਂ ਤੋਂ ਬਾਅਦ ਰਿਟਾਇਰ ਹੋਏ ਹਨ, ਉਹ ਗਰੈਚੂਟੀ ਐਕਟ ਦੇ ਅਧੀਨ ਵੀਹ ਲੱਖ ਰੁਪਏ ਗਰੈਚੂਟੀ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਸੰਪਰਕ ਕਰਨ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਸਤਾਈ ਅੱਠ ਸੌ ਤੀਹ ਆਫ ਦੋ ਹਜ਼ਾਰ ਬਾਈ, ਤਰਸੇਮ ਲਾਲ ਅਤੇ ਹੋਰ ਬਨਾਮ ਪੰਜਾਬ ਸਰਕਾਰ ਦਾ ਫੈਸਲਾ ਅੱਠ ਬਾਰਾਂ ਦੋ ਹਜ਼ਾਰ ਬਾਈ ਨੂੰ ਹੋ ਚੁੱਕਾ। ਇਸ ਫੈਸਲੇ ਦੇ ਅਧੀਨ ਸਥਾਨਕ ਸਰਕਾਰਾਂ ਦੇ ਕਰਮਚਾਰੀ ਜੋ ਅਠਾਈ ਤਿੰਨ ਅਠਾਰਾਂ ਤੋਂ ਬਾਅਦ ਰਿਟਾਇਰ ਹੋਏ ਹਨ, ਉਹ ਵੀਹ ਲੱਖ ਗਰੈਚੂਟੀ ਲੈਣ ਦੇ ਹੱਕਦਾਰ ਹਨ। ਇਸ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਛੇ ਲਾਈਨ ਤੇ ਸੰਪਰਕ ਕੀਤਾ ਹੈ।